नमस्कार जी मेरा नाम शिखा है हम इधर हर नाम नगर में रेंट पे रहते हैं मेरे हस्बैंड अमेजोन में काम करते हैं हम यहाँ पे वैसे चंडीगढ़ से हैं बट इधर आए हुए हैं अभी शाम के टाइम बच्चे को सैर करा रहे थे तो पीछे से बाइक वाले आए ध्यान हम चले हुए थे अपने ध्यान से चले हुए थे और पीछे से बस खींच के दो जने बाइक में चेन खींच के ले गए जो लड़के लड़ थे कैसे थे मोने थे मो, थे वो उसने मास्क वगैरह कुछ नहीं लगाया हुआ था एक जना बाइक में था और एक आराम से पैदल आया उसने चेन खींची और इस साइड से बस यहाँ से चले गए सवा सात सवा सात सवा सात सात बीस बच्चा और हम दोनों ही चले थे मंदिर से वापस आ रहे थे मेरा नाम संजना मरवाहा असी हर नामनगर पहली गली रहते हैं ਮੈਂ ਅੰਦਰ ਬੱਚੀ ਨੂੰ ਪੜਾ ਰਹੀ ਸੀ ਅਚਾਨਕ ਬਾਹਰ ਸੁਣਿਆ ਕਿ ਬਹੁਤ ਤੇ ਕੋਈ ਲੜਕੀ ਨਾ ਚੀਕਾ ਮਾਰੀ ਸੀ ਅਸੀਂ ਸਾਰੇ ਭੱਜ ਕੇ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੱਚਾ ਫੜਿਆ ਹੋਇਆ ਸੀਗਾ ਸਾਲ ਕੁ ਦਾ ਬੱਚਾ ਸੀਗਾ ਤੇ ਦੀਦੀ ਬਹੁਤ ਉੱਚੀ ਉੱਚੀ ਚੀਲਾਰੇ ਸੀ ਅਸੀਂ ਪੁੱਛਿਆ ਵੀ ਕੀ ਹੋ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਫੋਨ ਤੇ ਮੇਰੀ ਚੇਨ ਕੋਈ ਲੈ ਗਿਆ ਖਿੱਚ ਕੇ ਚੇਨ ਉਹਨਾਂ ਦੇ ਕੋਈ ਦੋ ਬੰਦੇ ਬਾਈਕ ਤੇ ਸੀ ਉਹ ਜਾਨ ਨੂੰ ਭੱਜ ਚੁੱਕੇ ਸੀ ਜਾਨ ਨੂੰ ਮੇਰੇ ਹਸਬੰਦ ਪਿੱਛੇ ਉਹਨਾਂ ਦੇ ਐਕਟਿਵਾ ਤੇ ਜ਼ਰੂਰ ਗਏ ਨੇ ਪਰ ਉਹ ਉਟਾਲਾ ਵਾਲ ਨੂੰ ਚੋਰ ਜਾਨ ਨੂੰ ਚਲੇ ਗਈ ਸੀ ਫੋਨ ਰਹਿ ਗਿਆ ਸੀ ਦੀਦੀ ਨੂੰ ਸ਼ੱਕ ਖਬਰਾਂ ਬਾਰੇ ਲੱਗਾ ਕਿ ਉਹਨਾਂ ਦਾ ਫੋਨ ਵੀ ਚਲਾ ਗਿਆ ਬਟ ਫੋਨ نیچے गिर ਗਿਆ ਸੀਗਾ ਤੇ ਇਹ ਜਾਸਾ ਮਤਲਬ ਅਸੀਂ ਪਹਿਲੀ ਵਾਰ ਇੱਥੇ ਦੇਖਿਆ ਹੈ ਜਦਦੇ ਅਸੀਂ ਹਰਨਾਮ نگر ਸ਼ਿਫਟ ਹੋਏ ਆ ਬਹੁਤ ਹੀ ਮਾੜੀ ਗੱਲ ਆ ਮਤਲਬ ਆਪਣੇ ਸਮਰਾਲੇ ਵਿੱਚ ਇਹ ਜਿਹੇ ਹਾਦਸੇ ਹੋ ਰਹੇ ਨੇ ਮੇਰੇ ਘਰ ਦੇ ਜਸਟ ਬਿਲਕੁਲ ਸਾਹਮਣੇ ਦੀ ਗੱਲ ਆ ਜਦੋਂ ਮਤਲਬ ਚੈਨ ਚੋਰੀ ਹੋਈ ਆ ਤਕਰੀਬਨ 7:30 ਤੋਂ 7:30 ਵਜੇ ਦਾ ਇਹ ਆਪਣਾ ਏਰੀਆ ਮਤਲਬ ਕਹਿ ਸਕਦੇ ਕਿ ਸੇਫ ਨਹੀਂ ਹੈਗਾ ਜੇ ਅੱਦਾਂ ਆਪਾਂ ਇਕੱਲੇ ਲੇਡੀਜ਼ ਇਸ ਟਾਈਮ ਮੰਦਿਰ ਜਾਣਾ ਵੀ ਸੇਫ ਨਹੀਂ ਹੈਗਾ ਤਾਂ ਮਤਲਬ ਮਾੜੀ ਗੱਲ ਆ ਬਹੁਤ ਹੀ ਮਾੜੀ ਗੱਲ ਆ ਲਾਈਟ ਬੰਦ ਹੋ ਰੋ ਸਰ ਨਾਮਨਗਰ ਕੀ ਵਾਕਿਆ ਜੀ ਤੁਸੀਂ ਬੋਲਦੇ ਸਾਨੂੰ ਕੋਲ ਕਾਲ ਆਈ ਸੀ ਲੇਡੀਜ਼ ਸिखਾਦੀ ਅੱਛਾ ਜੀ ਵਾਜੋ ਅਦਿੱਤਿਆ ਉਹ ਕੋਈ ਚੈਨੀ ਬਾਰੇ ਉਹਨੇ ਕੋਈ ਤਲਾਹ ਦਿੱਤੀ ਆ ਸਟੇਟਮੈਂ ਇਹ ਸਟੇਟਮੈਂਟ ਲੈ ਕੇ ਕੈਮਰੇ ਵੀ ਦੇਖ ਰਹੇ ਆ ਅੱਗੇ ਜੋ ਵੀ ਹੋਇਆ ਅਸੀਂ ਤੁਰੰਤ ਬੰਦਿਆਂ ਨੂੰ ਗ੍ਰਿਫਤਾਰ ਕਰ ਲਾਂਗੇ ਜਲਦੀ ਤੋਂ ਜਲਦੀ ਕਿੰਨੇ ਬੰਦੇ ਦਾ ਕਾਲ ਤੇ ਸੀ ਇਹ ਦੋ ਮੈਂ ਦੋ ਦੱਸਦੇ ਦੋ ਮੈਂ ਜੀ ਆਪਣੇ ਨੌਜਵਾਨ ਸੀ ਬਾਈਕ ਤੇ ਸੀ ਬਾਈਕ ਤੇ ਜੀ ਸਰ ਥੇਨ ਕੀ ਸੀ ਉਹ ਲੇਡੀ ਠੀਕ ਹੈ ਜੀ ਉਹ ਠਾਕ ਲੇਡੀ ਨਹੀਂ ਨਹੀਂ ਠੀਕ ਠਾਕ ਆ ਸਰ ਠੀਕ ਹੈ ਤੇ ਤੁਸੀਂ ਹੁਣ ਕੀ ਕਾਰਵਾਈ ਕਰ ਰਹੇ ਹੋ ਤੇ ਜੋ ਸਟੇਟਮੈਂਟ ਦੇਣੀ ਹੈ ਉਸ ਤੋਂ ਬਾਅਦ ਤੁਰੰਤ ਕਾਰਵਾਈ ਕਰ ਹੋ ਜਾਣੀ ਹੈ ਇਹੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV